Sarbjit sangrurvi ਦੀ ਕਵਿਤਾ ਸਦਾ ਸਮਝੇ ਸਰਬ ਸ੍ਰੇਸ਼ਟ ਖੁਦ ਨੂੰ। ਸਦਾ ਸਮਝੇ ਸਰਬ ਸ੍ਰੇਸ਼ਟ ਖੁਦ ਨੂੰ, ਹੀਨ ਭਾਵਨਾ ਖੂਹ ਸੁੱਟ। ਬਣੇ ਬਣਾਏ ਸੰਗਰੂਰਵੀ ਸੱਜਣ ਸ਼ੁਭ ਚਿੰਤਕ, ਹੀਨ ਭਾਵਨਾ ਖੂਹ ਸੁੱਟ। ਬਣੇ ਬਣਾਏ ਸੰਗਰੂਰਵੀ ਸੱਜਣ ਸ਼ੁਭ ਚਿੰਤਕ, ਤਾਂ ਕੋਈ ਨਾ ਕੋਈ ਤਾਂ ਮਦਦਗਾਰ ਹੁੰਦਾ ਏ, ਤਾਂ ਕੋਈ ਨਾ ਕੋਈ ਮਦਦਗਾਰ ਹੁੰਦਾ ਏ। ਸੱਚੀ ਸੁੱਚੀ ਸੋਚ ਸਦਾ, ਸਦਗੁਣ ਸਦਭਾਵਨਾ ਭਰਪੂਰ ਰੱਖ, ਸਮੇਂ ਸਿਰ ਸਹੀ ਫੈਸਲੇ ਸੰਗ ਸਰ ਹਰ ਹਿਸਾਰ ਹੁੰਦਾ ਏ। ਪੜ੍ਹਾਈ ਲਈ ਡਿਗਰੀ ਜ਼ਰੂਰੀ ਨਾ, ਪੜ੍ਹਾਈ ਲਈ ਡਿਗਰੀ ਜ਼ਰੂਰੀ ਨਾ, ਨੌਕਰੀ ਲਈ ਬੇਸ਼ੱਕ ਹੋਵੇ। ਸਮਾਂ ਕੱਢ ਪੜ੍ਹੇ, ਸੁਣੇ, ਸਮਝੇ, ਪ੍ਰੀਖਿਆ ਲਈ ਤਿਆਰ ਹੁੰਦਾ ਏ, ਪ੍ਰੀਖਿਆ ਲਈ ਤਿਆਰ ਹੁੰਦਾ ਏ। ਸਮਝ ਸਦਾ।